ਦੇ ਉੱਤੇ। ਪਰ ਮੈਨੂੰ ਹੁਣ ਇੱਥੇ ਇੱਕ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦੀਆਂ ਅ, ਦੋ ਤਿੰਨ ਲਾਈਨਾਂ ਨੇ, ਉਹ ਮੈਨੂੰ ਯਾਦ ਆ ਰਹੀਆਂ, ਮੈਂ ਤੁਹਾਨੂੰ ਗਾ ਕੇ ਸੁਣਾਉਣਾ ਚਾਹੁੰਦਾ ਹਾਂ। दोस्त क्या खूब वफाओं का सिला देते हैं, हर नए मोड़ पे एक जख्म नया देते हैं। दोस्त क्या खूब वफाओं का सिला देते हैं, हर नए मोड़ पे। ਅਸੀਂ ਹੋਰਨਾਂ ਲੋਕਾਂ ਦਾ ਦੇਖਦੇ ਹਾਂ ਵੀ ਉਹ ਦੂਜਿਆਂ ਲੋਕਾਂ ਨੂੰ ਜੇਲ੍ਹਾਂ ਚੋਂ ਛਡਾਉਣ ਦੇ ਲਈ ਇਕੱਠ ਕਰਦੇ ਆ, ਪੰਜ ਪੰਜ ਸੱਤ ਦਸ ਦਸ ਹਜ਼ਾਰ ਦਾ ਇਕੱਠ ਹੁੰਦਾ। ਉਹਨਾਂ ਇਕੱਠ ਸਾਨੂੰ ਵੀ ਉਮੀਦ ਸੀਗੀ ਵੀ ਸਾ- ਸਾਡੇ ਲੋਕ ਵੀ ਸਾਡੇ ਮਗਰ ਆਉਣਗੇ, ਪਰ ਐਸੀ ਗੱਲ ਨਹੀਂ ਵੀ ਸਾਡੀ ਮਦਦ ਨਹੀਂ ਕੀਤੀ। ਵੀ ਜਿਹੜੇ ਲੋਕ ਆਏ ਮੇਰੇ ਨਾਲ ਮੇਰੀ ਮਦਦ ਕਰਨ ਵਾਸਤੇ, ਉਹ ਲੱਖਾਂ ਦੀ ਗਿਣਤੀ 'ਚ ਨਹੀਂ ਸੀ, ਉਹ ਸਿਰਫ ਉਂਗਲਾਂ ਦੇ ਪੋਟਿਆਂ 'ਤੇ ਗਿਣੇ ਜਾ ਸਕਦੇ ਸੀ। ਜਿੱਦਾਂ ਹੁਣ ਚਲੋ ਤੁਸੀਂ ਵੀ ਭਰਾ ਆ, ਤੁਸੀਂ ਵੀ ਬੜਾ ਸਾਥ ਦਿੱਤਾ। ਕੰਮ ਤੇ ਸਮਾਜ ਦੇ ਲਈ ਕਰਦੇ ਰਵਾਂਗੇ। ਉਹ ਅਲੱਗ ਗੱਲ ਆ ਵੀ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਉਹ ਆ ਕੇ ਅਸੀਂ ਹੁੱਬ ਹੁੱਬ ਕੇ ਕਰਦੇ ਸੀ, ਹੁਣ ਇਹ ਆ ਵੀ ਜਿੰਨੇ ਕੁ ਹੈਗੇ ਆ ਓਨੇ ਕੁ ਕਰਦੇ ਆ। ਹੁਣ ਥੋੜ੍ਹਾ ਜਿਹਾ ਪਰਿਵਾਰ ਨੂੰ ਸਮਾਂ ਦੇ ਰਹੇ ਆ ਭਾਜੀ, ਸਮਾਜ ਤੋਂ ਦੂਰ ਹੋ ਗਏ ਸੀ ਮੈਂ।
ਡਾਕਟਰ ਸਾਹਿਬ, ਅ, ਤੁਹਾਡੇ ਬੋਲਣ ਨਾਲ ਤੁਸੀਂ ਕੀ ਦੇਖਦੇ ਹੋ ਵੀ ਕੀ ਰਿਜ਼ਲਟ ਆਇਆ ਤੁਹਾਡੇ ਬੋਲਣ ਤੋਂ ਬਾਅਦ? ਕਿਵੇਂ ਦਾ ਤੁਹਾਨੂੰ ਲੱਗਦਾ ਵੀ ਕੀ ਬਦਲਾਅ ਆ ਗਿਆ ਸਮਾਜ ਦੇ ਵਿੱਚ, ਜਾਂ ਕਹਿ ਲਈਏ ਕਿ ਐਸਸੀ ਕਮਿਊਨਿਟੀ ਦੇ ਵਿੱਚ ਕੀ ਬਦਲਾਅ ਆਇਆ?
ਐਸਸੀ ਕਮਿਊਨਿਟੀ ਦੇ ਵਿੱਚ ਦੇਖੋ, ਬਦਲਾਵ ਤੇ ਅਸੀਂ ਉਦੋਂ ਮੰਨਾਂਗੇ ਜਦੋਂ ਇਹ ਰਾਜ ਭਾਗ ਦੇ ਸੱਤਾ ਦੇ ਉੱਤੇ ਕਾਬਜ ਹੋਣਗੇ, ਤੇ ਉਹ ਦੇਖਦੇ ਆ ਵੀ ਕਦੋਂ ਇੰਤ- ਇੰਤਜ਼ਾਰ ਆ ਸਾਨੂੰ ਵੀ ਕਦੋਂ ਬਦਲਾਵ ਆਊਗਾ। ਪਰ ਫਿਲਹਾਲ ਇੰਨਾ ਕੁ ਬਦਲਾਵ ਆਇਆ ਵੀ ਹੁਣ ਜਿਹੜਾ ਮਜ਼ਦੂਰ ਵਰਗ ਆ ਸੀ, ਮਜ਼ਦੂਰਾਂ ਲਈ, ਐਸਸੀਆਂ ਲਈ, ਗਰੀਬਾਂ ਲਈ ਬੋਲਦੇ ਸੀ, ਹੁਣ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਨਾਲ ਜਿਹੜਾ ਜ਼ੁਲਮ ਕਰਦਾ ਆ ਤੇ ਉਹ ਜ਼ੁਲਮ ਕਰਨ ਵਾਲੀ ਧਿਰ ਦੇ ਅੱਗੇ ਖੜ ਜਾਂਦਾ ਆ।
ਤੇ ਕਿਵੇਂ ਦਾ ਮਤਲਬ ਤੁਹਾਡਾ ਐਕਸਪੀਰੀਅੰਸ ਰਿਹਾ, ਕਿੰਨਾ ਕੁ ਪਰੇਸ਼ਾਨ ਹੋਏ ਜਾਂ ਤੁਸੀਂ ਅ, ਭਾਣਾ ਮੰਨ ਕੇ, ਜਿਵੇਂ ਇੱਕ ਸੱਚਾ ਸਿੱਖ ਉਹ ਭਾਣਾ ਮੰਨਦਾ ਹਨਾ, ਜਿਵੇਂ ਦੇ ਵੀ ਭਾਣੇ ਦੇ ਵਿੱਚ ਹੁੰਦਾ ਗੁਰੂ ਦਾ ਸਿੱਖ ਉਹ ਭਾਣਾ ਮੰਨਦਾ, ਤੇ ਕਿਵੇਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਜੇਲ੍ਹ ਦੇ ਵਿੱਚ?
ਦੇਖੋ, ਜੇਲ੍ਹ ਨੂੰ ਅੰਗਰੇਜ਼ੀ 'ਚ ਜੇਲ੍ਹ ਕਿਹਾ ਜਾਂਦਾ ਆ ਤੇ ਆਮ ਜੇ ਤੁਸੀਂ ਦੇਖੋਗੇ ਤੇ ਜੇਲ੍ਹ ਦੇ ਅੱਗੇ ਸੁਧਾਰ ਘਰ ਲਿਖਿਆ ਹੁੰਦਾ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਅੱਜ ਕਾਫੀ ਸਮੇਂ ਬਾਅਦ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਉਹਨਾਂ ਨੂੰ ਮਿਲਣ ਆਏ ਸੀ। ਸੋ ਬਹੁਤ ਸਾਰੇ ਸਾਥੀ ਫੋਨ ਕਰਦੇ ਆ ਅ, ਮੈਨੂੰ ਕਿ ਡਾਕਟਰ ਸਾਹਿਬ ਕਿ- ਕਿਵੇਂ ਨੇ ਹੁਣ, ਉਹਨਾਂ ਦੀ ਸਿਹਤ ਕਿਵੇਂ ਆ। ਸੋ ਅੱਜ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਅ, ਵੀ ਕਿਵੇਂ ਉਹਨਾਂ ਦੀ ਹੁਣ ਜ਼ਿੰਦਗੀ ਜਿਹੜੀ ਲੰਘ ਰਹੀ ਆ, ਤੇ ਅੱਜ ਕੱਲ੍ਹ ਉਹ ਜਿਹੜਾ ਆਪਦਾ ਸਮਾਜ ਲਈ ਕੰਮ ਜਿਹੜਾ ਉਹਨਾਂ ਨੇ ਕਿਵੇਂ ਹੈ ਨਾ ਬੰਦ ਕਰ ਦਿੱਤਾ ਜਾਂ ਕਰਨਗੇ ਜਾਂ ਕਰ ਰਹੇ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਜੀ, ਪਹਿਲਾਂ ਤਾਂ ਸਾਡੇ Samajik Mudde Channel ਤੇ ਤੁਹਾਡਾ ਸਵਾਗਤ ਹੈ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। Samajik Mudde Channel ਦਾ ਸਾਰੇ ਦਰਸ਼ਕਾਂ ਦਾ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਦੇਖ ਰਹੇ ਦਰਸ਼ਕਾਂ ਦਾ, ਤੇ ਮਨਪ੍ਰੀਤ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਏਡੀ ਦੂਰੋਂ ਚੱਲ ਕੇ ਲੁਧਿਆਣੇ ਮੇਰੇ ਕੋਲ ਆਏ ਹੋ, ਤੁਹਾਡਾ ਵੀ ਧੰਨਵਾਦ ਜੀ।
ਡਾਕਟਰ ਸਾਹਿਬ, ਜਿਵੇਂ ਕਿ ਮੈਂ ਗੱਲਬਾਤ ਕੀਤੀ ਹੈ ਕਿ ਪਿਛਲਾ ਸਮਾਂ ਜਿਹੜਾ ਤੁਹਾਡੇ ਤੇ ਬੜਾ ਮਾੜਾ ਸਮਾਂ ਆਪਾਂ ਕਹਿ ਸਕਦੇ ਹਾਂ ਨਾ, ਅ, ਤੁਸੀਂ ਇੱਕ ਦੋ ਵੀਡੀਓ ਦੇ ਵਿੱਚ ਸਪਸ਼ਟੀਕਰਨ ਵੀ ਦਿੱਤਾ ਕਿ ਮੈਨੂੰ ਝੂਠਾ ਪਰਚਾ ਪਾ ਕੇ ਨਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ।
ਜੀ। ਜੀ ਜੀ।
ਸੋ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਹੁਣ ਤੁਸੀਂ ਠੀਕ ਹੋ? ਮਤਲਬ ਤੁਹਾਡੀ ਇੱਕ ਵੀਡੀਓ ਦੇ ਵਿੱਚ ਤੁਸੀਂ ਭਾਵੁਕ ਵੀ ਹੋ ਗਏ ਸੀ ਹੈ ਨਾ, ਉਸ ਤੋਂ ਬਾਅਦ ਉਹ ਵੀਡੀਓ ਆਈ ਸੀ ਕਿ ਅ, ਕਿ ਸਾਥ ਨਹੀਂ ਦਿੱਤਾ ਤਾਂ ਕੁਛ ਵੀ ਹੈ ਨਾ, ਤੁਸੀਂ ਭਾਵੁਕ ਹੋ ਗਏ ਸੀ। ਪਹਿਲਾਂ ਤਾਂ ਵੀ ਹੁਣ ਤੁਸੀਂ ਠੀਕ ਹੋ, ਤੁਸੀਂ ਸਟੇਬਲ ਹੋ?
ਹਾਂ, ਮੈਂ ਸਟੇਬਲ ਆ, ਚੜ੍ਹਦੀ ਕਲਾ ਦੇ ਵਿੱਚ ਆ। ਭਾਵੁਕ ਬੰਦਾ ਹੋ ਜਾਂਦਾ ਆ ਕਿਉਂਕਿ ਸਾਨੂੰ ਬੜਾ ਮਾਣ ਆ ਕਿ ਅਸੀਂ ਐਸਸੀ ਕੌਮ 'ਚ ਪੈਦਾ ਹੋਏ ਆ। ਅਠੱਤੀ ਪਰਸੈਂਟ ਵੋਟ ਆ ਪੰਜਾਬ ਦੇ ਵਿੱਚ ਇਹਨਾਂ ਦੀ, ਆਬਾਦੀ ਪੰਤਾਲੀ ਲੱਖ ਦੇ ਕਰੀਬ ਆਬਾਦੀ ਆ ਹੈ ਨਾ ਸਾਡੇ ਜਿਸ ਕੌਮ 'ਚ ਮੈਂ ਪੈਦਾ ਹੋਇਆ। ਅਤੇ ਜੇ ਮੈਂ ਐਸਸੀ ਸਮਾਜ ਦੀ ਗੱਲ ਕਰਾਂ ਤਾਂ ਸਵਾ ਕਰੋੜ ਦੇ ਕਰੀਬ ਆਬਾਦੀ ਆ ਟੋਟਲ ਸਾਰੇ ਐਸਸੀਆਂ ਦੀ। ਪਰ ਅਸੀਂ ਇਹਨਾਂ ਦੇ ਹੱਕਾਂ ਦੇ ਲਈ ਗੱਲ ਕਰਦੇ ਰਹੇ ਹਾਂ, ਬੋਲਦੇ ਰਹੇ ਹਾਂ। ਪਹਿਲਾਂ ਵੀ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਬਹੁਤ ਸਾਰੀਆਂ ਕਾਨੂੰਨੀ ਕਾਰਵਾਈਆਂ ਕਰਵਾਈਆਂ ਜਾਂਦੀਆਂ ਸੀ। ਉਹਦੇ ਵਿੱਚ ਇਹ ਹੁੰਦਾ ਸੀਗਾ ਵੀ ਪਹਿਲਾਂ ਤੁਹਾਨੂੰ ਨੋਟਿਸ ਆ ਜਾਂਦਾ ਸੀਗਾ ਅਤੇ ਤੁਸੀਂ ਕਈ ਵਾਰੀ ਐਂਟੀਸਪੇਟਰੀ ਬੇਲ ਵਗੈਰਾ ਲੈ ਕੇ ਬਚ ਜਾਂਦੇ ਸੀਗੇ। ਅਤੇ ਇਸ ਵਾਰੀ ਮੇਰੇ 'ਤੇ ਮੇਰੀ ਆਵਾਜ਼ ਨੂੰ ਦਬਾਉਣ ਦੇ ਲਈ, ਮੇਰੀ ਆਵਾਜ਼ ਨੂੰ ਬੰਦ ਕਰਾਉਣ ਦੇ ਲਈ ਇੱਕ ਝੂਠਾ ਪਰਚਾ ਜਿਹੜਾ ਸੀਗਾ ਉਹ ਪਾਇਆ ਗਿਆ। ਦੇਖੋ, ਘਰ ਬੈਠੇ ਦੇ ਉੱਤੇ ਹੀ ਝੂਠਾ ਪਰਚਾ ਪਾ ਦਿੱਤਾ ਗਿਆ ਔਰ ਮੇਰੀ ਕੋਈ ਜਾਂਚ, ਕੋਈ ਤਫਤੀਸ਼ ਨਹੀਂ ਕੀਤੀ ਗਈ। ਦੁੱਖ ਇਸ ਗੱਲ ਦਾ ਆ। ਅਤੇ ਪਰ ਜਿਹੜੇ ਮੈਂ ਪਹਿਲੀ ਵਾਰੀ ਹੀ ਇੱਦਾਂ ਅੜਿੱਕੇ ਆ ਗਿਆ ਸੀਗਾ ਹੈ ਨਾ, ਵਿਰੋਧੀਆਂ ਨੇ ਲੈ ਆਂਦਾ ਮੇਰੀ ਆਵਾਜ਼ ਨੂੰ ਦਬਾਉਣ ਦੇ ਲਈ, ਬੰਦ ਕਰਾਉਣ ਦੇ ਲਈ। ਪਰ ਜਿੰਨਾ ਸਮਾਜ ਅਸੀਂ ਹੋਰਨਾਂ ਲੋਕਾਂ ਦਾ ਦੇਖਦੇ ਹਾਂ ਵੀ ਉਹ ਦੂਜਿਆਂ ਲੋਕਾਂ ਨੂੰ ਜੇਲ੍ਹਾਂ 'ਚੋਂ ਛਡਾਉਣ ਦੇ ਲਈ ਇਕੱਠ ਕਰਦੇ ਆ, ਪੰਜ ਪੰਜ ਸੱਤ ਦਸ ਦਸ ਹਜ਼ਾਰ ਦਾ ਇਕੱਠ ਹੁੰਦਾ, ਉਹਨਾਂ ਇਕੱਠ ਸਾਨੂੰ ਵੀ ਉਮੀਦ ਸੀਗੀ ਵੀ ਸਾ- ਸਾਡੇ ਲੋਕ ਵੀ ਸਾਡੇ ਮਗਰ ਆਉਣਗੇ। ਪਰ ਐਸੀ ਗੱਲ ਨਹੀਂ ਵੀ ਸਾਡੀ ਮਦਦ ਨਹੀਂ ਕੀਤੀ, ਵੀ ਜਿਹੜੇ ਲੋਕ ਆਏ ਮੇਰੇ ਨਾਲ ਮੇਰੀ ਮਦਦ ਕਰਨ ਵਾਸਤੇ ਉਹ ਲੱਖਾਂ ਦੀ ਗਿਣਤੀ 'ਚ ਨਹੀਂ ਸੀ, ਉਹ ਸਿਰਫ ਉਂਗਲਾਂ ਦੇ ਪੋਟਿਆਂ 'ਤੇ ਗਿਣੇ ਜਾ ਸਕਦੇ ਸੀ। ਜਿੱਦਾਂ ਹੁਣ ਚਲੋ ਤੁਸੀਂ ਵੀ ਭਰਾ ਆ, ਤੁਸੀਂ ਵੀ ਬੜਾ ਸਾਥ ਦਿੱਤਾ ਆ, ਉਹ ਸਰਸੇ ਹਰਿਆਣੇ ਤੋਂ ਕੇ ਜੀ ਟੀ ਵੀ ਵਾਲੇ ਕਸ਼ਮੀਰ ਸਿੰਘ ਆ, ਕਰਨੈਲ ਸਿੰਘ ਓਢਾ ਜੀ ਆ, ਯਾਨੀ ਬਹੁਤ ਸਾਰੇ ਡਾਕਟਰ ਜਤਿੰਦਰ ਮੱਟੂ ਆ, ਬਹੁਤ ਸਾਰੇ ਲੋਕ ਇੱਦਾਂ ਆਏ। ਪਰ ਇਹ ਚੰਦ ਲੋਕ ਸੀ ਜਿਹੜੇ ਉਂਗਲਾਂ ਦੇ ਪੋਟਿਆਂ ਦੇ ਉੱਤੇ ਗਿਣੇ ਜਾ ਸਕਦੇ ਆ, ਹੈ ਨਾ।
ਗਿਣਤੀ ਥੋੜ੍ਹੀ ਜਿਹੀ।
ਹਾਂ, ਅਤੇ ਸੁਰਿੰਦਰ ਸਿੰਘ ਫੌਜੀ ਜੀ ਨੇ, ਇੱਕ ਐਨ ਆਰ ਆਈ ਵੀਰ, ਉਹ ਵੀ, ਪਰ ਉਹ ਗਿਣਤੀ ਜਿਹੜੀ ਸੀਗੀ ਪੰਜ ਸੱਤ ਦਸ ਦਰਜਨ ਹੋਣਗੇ ਲੋਕ, ਲੇਕਿਨ ਸਾਨੂੰ ਉਮੀਦ ਹਜ਼ਾਰਾਂ ਲੱਖਾਂ ਦੀ ਸੀ। ਅਤੇ ਇਸ ਕਰਕੇ ਹੁਣ ਥੋੜ੍ਹਾ ਜਿਹਾ ਬਸ ਇਹ ਆ ਵੀ ਚਲੋ ਅਸੀਂ ਬੋਲਣਾ ਬੰਦ ਕਰ ਦਿੱਤਾ, ਸਾਡੇ ਬੋਲਣ ਨਾਲ ਲੋਕ ਬੋਲਣ ਲੱਗ ਪਏ। ਅਸੀਂ ਇਹੀ ਚਾਹੁੰਦੇ ਸੀਗੇ ਕਿ ਲੋਕ ਬੋਲਣ, ਲੋਕੀ ਆਪਣੇ ਹੱਕਾਂ ਦੇ ਲਈ ਬੋਲਣ ਲੱਗ ਪਏ ਆ, ਲੜਨ ਲੱਗ ਪਏ ਆ, ਸੜਕਾਂ 'ਤੇ ਆਉਣ ਲੱਗ ਪਏ ਆ।
ਬਿਲਕੁਲ ਡਾਕਟਰ ਸਾਹਿਬ, ਮੈਂ ਉਹੀ ਗੱਲ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਸੀ ਕਿ ਕੀ ਹੁਣ ਜਿਹੜਾ ਤੁਸੀਂ ਬੋਲਦੇ ਰਹੇ ਹੋ ਕਿ ਜ਼ੁਲਮ ਹੁੰਦਾ, ਧੱਕਾ ਹੁੰਦਾ, ਕਾਸਟਿਜ਼ਮ ਹੁੰਦਾ, ਕੀ ਹੁਣ ਤੁਸੀਂ ਬੋਲਣਾ ਬੰਦ ਕਰਤਾ ਜਾਂ ਤੁਸੀਂ ਰਫ਼ਤਾਰ ਘਟਾਤੀ, ਆਪਣੀ ਬੋਲਣ ਦੀ ਗਤੀ ਘਟਾਤੀ, ਕਿ ਹੁਣ ਜਿਹੜਾ ਉਹ ਜ਼ੁਲਮ ਸੀ ਜਾਂ ਕਾਸਟਿਜ਼ਮ ਸੀ ਉਹ ਹੋਣਾ ਬੰਦ ਹੋ ਗਿਆ ਤੁਹਾਡੇ ਮੁਤਾਬਿਕ?
ਦੇਖੋ, ਉਹ ਤੇ ਹਜ਼ਾਰਾਂ ਸਾਲਾਂ ਤੋਂ ਚੱਲਦਾ ਆ ਰਿਹਾ ਆ। ਇਹ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇਹਦੇ ਤੇ ਹੁੰਦਾ ਸੀਗਾ, ਪਰ ਥੋੜ੍ਹਾ ਜਿਹਾ ਧਰਮ ਦੀ ਵਜ੍ਹਾ ਕਰਕੇ, ਸਿੱਖ ਧਰਮ ਦੀ ਵਜ੍ਹਾ ਕਰਕੇ, ਸਿੱਖ ਫਲਸਫੇ ਦੀ ਵਜ੍ਹਾ ਕਰਕੇ ਲੋਕ ਡਰਦੇ ਸੀ ਗੁਰੂਆਂ ਪੀਰਾਂ ਤੋਂ, ਉਹਨਾਂ ਦੇ ਹੈ ਨਾ ਵਿਚਾਰਧਾਰਾ ਤੋਂ। ਪਰ ਉਹ ਜ਼ੁਲਮ ਸਤਮ ਹੁਣ ਵੀ ਹੋ ਰਿਹਾ ਆ। ਪਹਿਲਾਂ ਵੀ ਲੋਕ ਬੋਲਦੇ ਰਹੇ ਆ, ਹੁਣ ਵੀ ਬੋਲ ਰਹੇ ਆ। ਮੈਂ ਹਟ ਜਾਊਂਗਾ, ਕੋਈ ਹੋਰ ਬੋਲੂਗਾ। ਲੇਕਿਨ ਇਹ ਆ ਵੀ ਜਿਹੜੀ ਵਿਰੋਧੀ ਧਿਰ ਆ, ਜਿਹੜੀ ਜ਼ੁਲਮ ਕਰਨ ਵਾਲੀ ਧਿਰ ਆ, ਉਹਨਾਂ ਦੇ ਕੋਲ ਸੱਤਾ ਤੋਂ ਲੈ ਕੇ, ਰਾਜ ਸੱਤਾ ਤੋਂ ਲੈ ਕੇ ਹਰ ਤਰ੍ਹਾਂ ਦੀ ਪਾਵਰਾਂ ਉਹਨਾਂ ਦੇ ਕੋਲ ਨੇ। ਫਿਰ ਉਹ ਜਦੋਂ ਕਾਨੂੰਨੀ ਤੌਰ ਦੇ ਉੱਤੇ ਤੁਹਾਨੂੰ ਦਾਅ ਪੇਚਾਂ 'ਚ ਫਸਾਉਂਦੇ ਆ, ਐਸੀ ਗੱਲ ਨਹੀਂ ਵੀ ਅਸੀਂ ਬੋਲਣਾ ਬੰਦ ਕੀਤਾ ਆ। ਚਲੋ, ਸਾਡੇ ਬੋਲਣ ਦੇ ਨਾਲ ਬਾਰਾਂ ਤੇਰਾਂ ਸਾਲ ਲਗਾਤਾਰ ਬੋਲੇ ਆ। ਹੁਣ ਅਸੀਂ ਨਹੀਂ ਬੋਲਦੇ, ਲੋਕ ਬੋਲਦੇ ਆ, ਪਰ ਅਸੀਂ ਬੋਲਣਾ ਬੰਦ ਕੀਤਾ ਆ। ਭਵਿੱਖ ਦੇ ਵਿੱਚ ਜੇ ਵਕਤ ਮਿਲਿਆ ਤਾਂ ਫਿਰ ਬੋਲਾਂਗੇ, ਨਹੀਂ ਤਾਂ ਕੰਮ ਤੇ ਸਮਾਜ ਦੇ ਲਈ ਕਰਦੇ ਰਵਾਂਗੇ। ਉਹ ਅਲੱਗ ਗੱਲ ਆ ਵੀ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਉਹ ਆ ਕੇ ਅਸੀਂ ਹੁੱਬ ਹੁੱਬ ਕੇ ਕਰਦੇ ਸੀ। ਹੁਣ ਇਹ ਆ ਵੀ ਜਿੰਨੇ ਕੁ ਹੈਗੇ ਆ ਓਨੇ ਕੁ ਕਰਦੇ ਆ। ਹੁਣ ਥੋੜ੍ਹਾ ਜਿਹਾ ਪਰਿਵਾਰ ਨੂੰ ਸਮਾਂ ਦੇ ਰਹੇ ਆ ਭਾਜੀ, ਸਮਾਜ ਤੋਂ ਦੂਰ ਹੋ ਗਿਆ ਸੀ ਮੈਂ।
ਡਾਕਟਰ ਸਾਹਿਬ, ਅ, ਤੁਹਾਡੇ ਬੋਲਣ ਨਾਲ ਤੁਸੀਂ ਕੀ ਦੇਖਦੇ ਹੋ ਵੀ ਕੀ ਰਿਜ਼ਲਟ ਆਇਆ ਤੁਹਾਡੇ ਬੋਲਣ ਤੋਂ ਬਾਅਦ? ਕਿਵੇਂ ਦਾ ਤੁਹਾਨੂੰ ਲੱਗਦਾ ਵੀ ਕੀ ਬਦਲਾਅ ਆ ਗਿਆ ਸਮਾਜ ਦੇ ਵਿੱਚ, ਜਾਂ ਕਹਿ ਲਈਏ ਕਿ ਐਸਸੀ ਕਮਿਊਨਿਟੀ ਦੇ ਵਿੱਚ ਕੀ ਬਦਲਾਅ ਆ ਗਿਆ?
ਐਸਸੀ ਕਮਿਊਨਿਟੀ ਦੇ ਵਿੱਚ ਦੇਖੋ, ਬਦਲਾਵ ਤੇ ਅਸੀਂ ਉਦੋਂ ਮੰਨਾਂਗੇ ਜਦੋਂ ਇਹ ਰਾਜ ਭਾਗ ਦੇ ਸੱਤਾ ਦੇ ਉੱਤੇ ਕਾਬਜ ਹੋਣਗੇ, ਤੇ ਉਹ ਦੇਖਦੇ ਹਾਂ ਵੀ ਕਦੋਂ ਇੰਤ ਇੰਤਜ਼ਾਰ ਆ ਸਾਨੂੰ ਵੀ ਕਦੋਂ ਬਦਲਾਵ ਹੋਊਗਾ। ਪਰ ਫਿਲਹਾਲ ਇੰਨਾ ਕੁ ਬਦਲਾਵ ਆਇਆ ਵੀ ਹੁਣ ਜਿਹੜਾ ਮਜ਼ਦੂਰ ਵਰਗ ਆ ਸੀ, ਮਜ਼ਦੂਰਾਂ ਲਈ, ਐਸਸੀਆਂ ਲਈ, ਗਰੀਬਾਂ ਲਈ ਬੋਲਦੇ ਸੀ, ਹੁਣ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਨਾਲ ਜਿਹੜਾ ਜ਼ੁਲਮ ਕਰਦਾ ਆ ਤੇ ਉਹ ਜ਼ੁਲਮ ਕਰਨ ਵਾਲੀ ਧਿਰ ਦੇ ਅੱਗੇ ਖੜ੍ਹ ਜਾਂਦਾ ਆ। ਹੁਣ ਉਹ ਉਹਨਾਂ ਦੀ ਅੱਖ ਦੇ ਵਿੱਚ ਅੱਖ ਪਾਉਣ ਲੱਗ ਪਿਆ ਆ। ਤੇ ਇੰਨਾ ਕਿ ਅਸੀਂ ਚਾਹੁੰਦੇ ਸੀ ਵੀ ਜ਼ੁਲਮ ਕਰਨ ਵਾਲਾ ਜੇ ਹੈ ਨਾ ਪਾਪ ਦਾ ਭਾਗੀਦਾਰ ਆ, ਤੇ ਜ਼ੁਲਮ ਸਹਿਣ ਵਾਲਾ ਵੀ ਪਾਪ ਦਾ ਭਾਗੀਦਾਰ ਆ। ਤੇ ਸਮਾਜ ਜਾਗਰੂਕ ਹੋਇਆ, ਸੜਕਾਂ ਦੇ ਉੱਤੇ ਆਉਣ ਲੱਗ ਪਿਆ, ਹੁਣ ਆਪਣੇ ਹੱਕਾਂ ਦੇ ਲਈ ਉਹ ਲੜਨ ਲੱਗ ਪਿਆ ਆ। ਚਾਹੇ ਉਹ ਪੰਚਾਇਤੀ ਜ਼ਮੀਨ, ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਨੂੰ ਹੋਵੇ, ਚਾਹੇ ਉਹ ਮਨਰੇਗਾ ਦੀ ਦਿਹਾੜੀ ਨੂੰ ਲੈ ਕੇ ਹੋਵੇ, ਤੇ ਉਹ ਸੜਕਾਂ ਦੇ ਉੱਤੇ ਆਉਂਦੇ ਆ। ਬਹੁਤ ਸਾਰੀਆਂ ਮਜ਼ਦੂਰਾਂ ਨੂੰ ਅਸੀਂ ਦੇਖਦੇ ਹਾਂ, ਜਥੇਬੰਦੀਆਂ ਨੂੰ ਵੀ ਦੇਖਦੇ ਹਾਂ ਵੀ ਉਹ ਕੰਮ ਕਰ ਰਹੀਆਂ।
ਡਾਕਟਰ ਸਾਹਿਬ, ਅ, ਪਿਛਲੇ ਕੁਝ ਮਹੀਨੇ ਪਹਿਲਾਂ ਤੁਸੀਂ ਜੇਲ੍ਹ ਜਾ ਕੇ ਆਏ ਹੋ, ਹਨਾ, ਤੇ ਕਿਵੇਂ ਦਾ ਮਤਲਬ ਤੁਹਾਡਾ ਐਕਸਪੀਰੀਅੰਸ ਰਿਹਾ? ਕਿੰਨਾ ਕੁ ਪਰੇਸ਼ਾਨ ਹੋਏ ਜਾਂ ਤੁਸੀਂ ਅ, ਭਾਣਾ ਮੰਨ ਕੇ, ਜਿਵੇਂ ਇੱਕ ਸੱਚਾ ਸਿੱਖ ਉਹ ਭਾਣਾ ਮੰਨਦਾ, ਹਨਾ, ਜਿਵੇਂ ਦੇ ਵੀ ਭਾਣੇ ਦੇ ਵਿੱਚ ਹੁੰਦਾ ਗੁਰੂ ਦਾ ਸਿੱਖ ਉਹ ਭਾਣਾ ਮੰਨਦਾ, ਤੇ ਕਿਵੇਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਜੇਲ੍ਹ ਦੇ ਵਿੱਚ?
ਦੇਖੋ, ਜੇਲ੍ਹ ਨੂੰ ਅੰਗਰੇਜ਼ੀ 'ਚ ਜੇਲ੍ਹ ਕਿਹਾ ਜਾਂਦਾ ਆ, ਤੇ ਆਮ ਜੇ ਤੁਸੀਂ ਦੇਖੋਗੇ ਤੇ ਜੇਲ੍ਹ ਦੇ ਅੱਗੇ ਸੁਧਾਰ ਘਰ ਲਿਖਿਆ ਹੁੰਦਾ। ਤੇ ਜੇਲ੍ਹ ਦੇ ਵਿੱਚੋਂ ਕੁਝ ਸਿੱਖਣ ਨੂੰ ਹੀ ਮਿਲਿਆ ਆ। ਜੇਲ੍ਹ ਵੀ ਇੱਕ ਤਰ੍ਹਾਂ ਦੀ ਇੱਕ ਯੂਨੀਵਰਸਿਟੀ ਆ। ਉਹਦੇ ਵਿੱਚ ਕੁਝ ਲੋਕ ਜਾ ਕੇ ਕ੍ਰਾਈਮ ਦੀਆਂ ਗੱਲਾਂ ਸਾਂਝੀਆਂ ਕਰਕੇ ਕ੍ਰਾਈਮ ਦੇ ਹੋਰ ਪੈਂਤਰੇ ਸਿੱਖ ਜਾਂਦੇ ਆ। ਕੁਝ ਲੋਕ ਚੰਗੇ ਵੀ ਆ ਅੰਦਰ, ਕੁਝ ਬੇਕਸੂਰ ਲੋਕ ਨੇ ਬਹੁਤ ਸਾਰੇ ਅੰਦਰ। ਕੁਝ ਉਹਨਾਂ ਲੋਕਾਂ ਨਾਲ ਜਦੋਂ ਵਿਚਾਰ ਸਾਂਝੇ ਕਰਦੇ ਆ, ਗੱਲ ਤੇ ਵਿਚਾਰਾਂ ਦੀ ਆ, ਲੜਾਈ ਵੀ ਵਿਚਾਰਾਂ ਦੀ ਆ। ਹੁਣ ਜ਼ਮਾਨਾ ਕਿਰਪਾਨ ਦੀ ਲੜਾਈ ਦਾ ਨਹੀਂ ਆ, ਹੁਣ ਵਿਚਾਰ ਦੀ ਲੜਾਈ ਦਾ ਜ਼- ਜ਼ਮਾਨਾ ਆ, ਹਥਿਆਰ ਦੀ ਨਹੀਂ, ਵਿਚਾਰ ਦੀ। ਤੇ ਅੰਦਰੋਂ ਬਹੁਤ ਕੁਛ ਸਿੱਖਣ ਨੂੰ ਵੀ ਮਿਲਿਆ, ਚੰਗੀਆਂ ਚੀਜ਼ਾਂ, ਮਤਲਬ ਪੋਜ਼ੀਟਿਵ ਚੀਜ਼ਾਂ, ਤੇ ਹੋ ਸਕਦਾ ਆ ਵੀ ਸ਼ਾਇਦ ਮੇਰਾ ਕੁਛ ਸੁਧਾਰ ਹੋ ਗਿਆ ਹੋਵੇ, ਸੁਧਾਰ ਘਰ ਜਾ ਕੇ। ਹਾਂਜੀ।
ਡਾਕਟਰ ਸਾਹਿਬ, ਹੁਣ ਕਿਵੇਂ ਤੁਹਾਡੀ ਲਾਈਫ ਆ ਜਿਹੜੀ ਹੈ ਨਾ, ਅਸੀਂ ਦੇਖਦੇ ਹਾਂ ਤੁਹਾਡੀਆਂ ਰੀਲਾਂ ਵੀ ਆ ਰਹੀਆਂ ਬਹੁਤ ਸਾਰੀਆਂ ਹੈ ਨਾ। ਚਲੋ ਤੁਸੀਂ ਆਪਦਾ ਕੋਈ ਜੋ ਵੀ ਹੈ ਨਾ, ਆਪਦਾ ਕੰਮ ਧੰਦਾ ਬੰਦੇ ਨੂੰ ਕਰਨਾ ਪੈਂਦਾ ਜ਼ਿੰਦਗੀ ਲੰਘਾਉਣ ਵਾਸਤੇ ਹੈ ਨਾ। ਜ਼ਿੰਦਗੀ ਆ ਇਹ, ਆਪਾਂ ਕੰਮ ਨਾ ਕਰਾਂਗੇ ਤਾਂ ਨਾ ਆਪਣੇ ਕੋਲ ਪੈਸਾ ਧੇਲਾ ਨਹੀਂ ਹੁੰਦਾ, ਆਪਣੀ ਜ਼ਿੰਦਗੀ ਨਹੀਂ ਲੰਘਦੀ, ਬੱਚੇ ਵੀ ਪਾਲਦੇ ਆ। ਹੁਣ ਕਿਵੇਂ ਫਿਰ ਤੁਹਾਡੀ ਲਾਈਫ ਠੀਕ ਚੱਲ ਰਹੀ ਹੈ, ਬੱਚਿਆਂ ਦੇ ਨਾਲ ਸਹੀ ਟਾਈਮ ਸਪੈਂਡ ਹੋ ਰਿਹਾ?
ਹਾਂ, ਬਹੁਤ ਵਧੀਆ ਜੀ, ਕਿਉਂਕਿ ਬਾਰਾਂ ਤੇਰਾਂ ਸਾਲ ਸਮਾਜ ਦੇ ਲਈ ਜ਼ਰੂਰਤ ਤੋਂ ਜਦ ਹੋ ਜ਼ਰੂਰਤ ਤੋਂ ਜ਼ਿਆਦਾ ਹੁੱਬ ਹੁੱਬ ਕੇ ਮੈਂ ਬੋਲਿਆ ਬੋਲਿਆ ਆ। ਹੋ ਸਕਦਾ ਹੈ ਕੁਛ ਲੋਕਾਂ ਨੂੰ ਲੱਗਦਾ ਹੋਵੇ ਵੀ ਬਹੁਤ ਜ਼ਿਆਦਾ ਬੋਲ ਗਿਆ। ਉਦੋਂ ਮੈਂ ਬਾਰਾਂ ਤੇਰਾਂ ਸਾਲ ਪਰਿਵਾਰ ਤੋਂ ਥੋੜ੍ਹਾ ਜਿਹਾ ਦੂਰ ਹੋ ਗਿਆ ਸੀਗਾ, ਬੱਚਿਆਂ ਤੋਂ ਦੂਰ ਹੋ ਗਿਆ ਸੀਗਾ। ਮੈਨੂੰ ਸਮਾਜ ਹੀ ਸਮਾਜ ਨਜ਼ਰ ਆਉਂਦਾ ਸੀਗਾ। ਤੇ ਚਲੋ ਸ- ਸਮਾਜ ਜਿਹੜਾ ਆ ਉਹ ਜਿੱਦਾਂ ਦਾ ਮਰਜ਼ੀ ਆ, ਪਰ ਅਸੀਂ ਸਮਾਜ ਦੇ ਆ, ਸਮਾਜ ਸਾਡਾ ਆ। ਪਰ ਹੁਣ ਥੋੜ੍ਹਾ ਜਿਹਾ ਮੈਂ ਬੱਚਿਆਂ ਨੂੰ ਤੇ ਆਪਣੇ ਪਰਿਵਾਰ ਨੂੰ ਟਾਈਮ ਦੇ ਰਿਹਾ ਆ, ਕਿਉਂਕਿ ਬਹੁਤ ਕੁਛ ਸੰਵਿਧਾਨ ਦੀ ਬਦੌਲਤ ਜਾਂ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਮੈਂ ਹਾਸਲ ਕੀਤਾ ਸੀ, ਪਰ ਉਹ ਬਹੁਤ ਕੁਛ ਸਮਾਜ ਦੇ ਲਈ ਮੈਂ ਆਪਣਾ ਬਹੁਤ ਕੁਛ ਜੋ ਹਾਸਲ ਕੀਤਾ ਸੀ ਉਹ ਪੇ ਬੈਕ ਟੂ ਸੁਸਾਇਟੀ ਵੀ ਕੀਤਾ ਆ, ਬਹੁਤ ਕੁਛ ਗਵਾ ਵੀ ਲਿਆ ਆ। ਤੇ ਹੁਣ ਇਹ ਆ ਵੀ ਬਸ ਬੱਚਿਆਂ ਨੂੰ ਪਾਲ ਰਹੇ ਆ ਜੀ, ਗੁਜ਼ਾਰਾ ਕਰ ਰਹੇ ਆ ਤੇ ਸ਼ੁਕਰ ਕਰਦੇ ਆ ਪਰਮਾਤਮਾ ਦਾ ਹਰ ਵੇਲੇ।
ਡਾਕਟਰ ਸਾਹਿਬ, ਤੁਹਾਡੇ ਇਸ ਜਦੋਂ ਤੁਸੀਂ ਜੇਲ੍ਹ ਗਏ ਹੋ, ਇੱਕ ਕਮੈਂਟ ਦਾ ਤੁਹਾਡਾ ਇੱਕ ਰੌਲਾ ਪਿਆ ਸੀ ਹੈ ਨਾ, ਇੱਕ ਕਮੈਂਟ ਦੇ ਕਰਕੇ ਤੁਹਾਡੇ 'ਤੇ ਪਰਚਾ ਹੋਇਆ ਸੀ। ਉਸ ਤੋਂ ਪਹਿਲਾਂ ਇੱਕ ਗੀਤ ਨੂੰ ਗੀਤ ਨੂੰ ਲੈ ਕੇ ਵਿਵਾਦ ਹੋਇਆ ਸੀ ਨਾ, ਅਤੇ ਤੁਹਾਨੂੰ ਗੁਣਗੁਣਾਉਣ ਦਾ ਵੀ ਸ਼ੌਂਕ ਆ। ਕੋਈ ਅੱਜ ਅੱਜ ਦੀ ਘੜੀ ਦੇ ਵਿੱਚ ਕੋਈ ਗੀ ਗੀਤ ਗੁਣ ਗੁਣਗੁਣਾ ਕੇ ਸਾਡੇ ਦਰਸ਼ਕ, ਸਾਡੇ ਸਾਥੀ, ਉਹ ਹੋ ਸਕਦਾ ਬਹੁਤ ਸਾਰੇ ਲੋਕ ਤੁਹਾਡੀ ਆਵਾਜ਼ ਸੁਣਨਾ ਚਾਹੁੰਦੇ ਹੋਣ, ਉਸ ਤਰੀਕੇ ਦਾ ਗੀਤ ਅੱਜ ਦੇ ਹਿਸਾਬ ਦੇ ਨਾਲ, ਜਦੋਂ ਆਪਾਂ ਬੈਠੇ ਹਾਂ ਇਸ ਹਿਸਾਬ ਦੇ ਨਾਲ ਕੋਈ ਗੀਤ ਤੁਸੀਂ ਗੁਣਗੁਣਾਉਣਾ ਚਾਹੋ।
ਦੇਖੋ, ਗੀਤ ਵੈਸੇ ਤੇ ਇੱਛਾ ਨਹੀਂ ਆ, ਨਾ ਹੀ ਮਨ ਕਰਦਾ ਆ ਕੁਛ ਗੁਣਗੁਣਾਉਣ ਨੂੰ। ਕਈ ਵਾਰੀ ਕੀ ਹੁੰਦਾ ਆ ਵੀ ਤੁਹਾਡੇ ਅੰਦਰ ਇੱਕ ਜੋਸ਼ ਹੁੰਦਾ ਆ, ਹੈ ਨਾ, ਕਈ ਵਾਰੀ ਬੜੀ ਇੱਛ ਇੱਛਾ ਹੁੰਦੀ ਆ, ਪਰ ਹੈ ਤਾਂ ਨਹੀਂ ਆ। ਪਰ ਫਿਰ ਵੀ ਮੈਂ ਸਮਾਜ ਦੇ ਲੋਕਾਂ ਨੂੰ ਇੱਕ ਗੀਤ ਗੁਣਗੁਣਾ ਕੇ ਬੜਾ ਵਧੀਆ ਜਿਹਾ ਆ, ਉਹ ਅੱਛਾ ਮੈਸੇਜ ਦਊਗਾ। ਹੋ ਜਾਓ ਤਿਆਰ ਸਾਥੀਓ, ਹੋ ਜਾਓ ਤਿਆਰ, ਹੋ ਜਾਓ ਤਿਆਰ ਸਾਥੀਓ, ਹੋ ਜਾਓ ਤਿਆਰ, ਤੂਫਾਨੀ ਗਤ ਰੁਕੇ ਨਹੀਂ, ਤੂਫਾਨੀ ਗਤ ਰੁਕੇ ਨਹੀਂ, ਸ਼ੀਸ਼ ਕਟੇ ਪਰ ਝੁਕੇ ਨਹੀਂ, ਫੈਂਕੋ ਬੰਸੀ ਔਰ ਉਠਾ ਲੋ ਹਾਥੋਂ ਮੇ ਸੰਵਿਧਾਨ, ਹੋ ਜਾਓ ਤਿਆਰ ਸਾਥੀਓ, ਹੋ ਜਾਓ ਤਿਆਰ। ਅੱਜ ਲੜਾਈ ਜਿਹੜੀ ਆ ਉਹ ਤਲਵਾਰ ਜਾਂ ਹਥਿਆਰ ਦੀ ਨਹੀਂ, ਉਹ ਵਿਚਾਰ ਦੀ ਆ, ਤੇ ਇਸ ਸੰਵਿਧਾਨ ਨੇ ਬਚਾਉਣਾ ਆ। ਤੇ ਮੈਂ ਇਹੀ ਕਹੂੰਗਾ ਵੀ ਅਸੀਂ ਜੇ ਧਾਰਮਿਕ ਆ ਤੇ ਮਹਾਂਪੁਰਸ਼ਾਂ ਦੇ ਸੋਚ ਨੂੰ ਜਿੱਥੇ ਅਸੀਂ ਨਤਮਸਤਕ ਹੁੰਦੇ ਆ, ਉੱਥੇ ਸਾਨੂੰ ਆਪਣੇ ਘਰ ਦੇ ਵਿੱਚ ਇਸ ਸੰਵਿਧਾਨ ਵੀ ਰੱਖਣਾ ਚਾਹੀਦਾ ਆ, ਕਿਉਂਕਿ ਇਸ ਸੰਵਿਧਾਨ ਦੇ ਵਿੱਚ ਸਾਡੇ ਹੱਕ ਹਕੂਕ ਲਿਖੇ ਨੇ ਔਰ ਇਹ ਸੰਵਿਧਾਨ ਹੱਕ ਹਕੂਕ ਸਾਨੂੰ ਦਿੰਦਾ ਆ ਅਤੇ ਦਵਾਉਂਦਾ ਆ, ਅਤੇ ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਸੰਵਿਧਾਨ ਦੀ ਜਾਣਕਾਰੀ ਵੀ ਜ਼ਰੂਰ ਹੋਣੀ ਚਾਹੀਦੀ ਆ। ਅਤੇ ਬਸ ਮੈਂ ਇਹੀ ਕਹੂੰਗਾ ਕਿ ਆਪਣੇ ਹੱਕਾਂ ਦੇ ਲਈ ਲੜੋ, ਕਿਉਂਕਿ ਜੇ ਲੜ ਨਹੀਂ ਸਕਦੇ ਤਾਂ ਘੱਟੋ ਘੱਟ ਬੋਲੋ ਜ਼ਰੂਰ, ਅਤੇ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਅਤੇ ਆਪਣੇ ਹੱਕਾਂ ਦੇ ਲਈ ਲੜਨਾ ਚਾਹੀਦਾ ਹੈ।
ਡਾਕਟਰ ਸਾਹਿਬ, ਇੱਕ ਚੰਗੇ ਪੜ੍ਹੇ ਲਿਖੇ ਇਨਸਾਨ ਹੋ ਤੁਸੀਂ, ਹੈ ਨਾ? ਵਧੀਆ ਸਰਕਾਰੀ ਨੌਕਰੀ ਸੀ ਤੁਹਾਡੇ ਕੋਲ ਦੋ ਢਾਈ ਲੱਖ ਰੁਪਏ ਦੀ, ਹੈ ਨਾ? ਅਤੇ ਇੱਕਦਮ ਤੁਸੀਂ ਦੱਬੇ ਕੁਚਲੇ ਲੋਕ, ਕਿਰਤੀ ਲੋਕਾਂ ਦੀ ਤੁਸੀਂ, ਹੈ ਨਾ, ਗੱਲ ਕਰਨ ਲੱਗ ਪਏ। ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਨਾ, ਸ਼ਾਇਦ ਤੁਹਾਡੇ ਵਿਰੋਧੀਆਂ ਨੂੰ ਵੀ ਪਤਾ ਕਿ ਤੁਸੀਂ ਕਿੰਨਾ ਨਾ ਮਾੜਾ ਸਮਾਂ ਆ ਗਿਆ, ਬਹੁਤ ਉਤਰਾਅ ਚੜ੍ਹਾਅ ਆਇਆ ਨਾ। ਕਿਵੇਂ ਦੇਖਦੇ ਹੋ ਇਹ ਜ਼ਿੰਦਗੀ ਦੇ ਸਫ਼ਰ ਨੂੰ, ਹੈ ਨਾ, ਵੀ ਇੱਕ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਬੰਦਾ ਜੇਲ੍ਹਾਂ 'ਚ, ਮਤਲਬ ਹੈ ਨਾ, ਜੇਲ੍ਹਾਂ ਦੇ ਵਿੱਚ ਜਾਣਾ ਪੈ ਜਾਂਦਾ ਬੰਦੇ ਨੂੰ?
ਜੀ ਬਿਲਕੁਲ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਆ। ਸਾਨੂੰ ਮਾਣ ਹੁੰਦਾ ਆਪਣਿਆਂ ਦੇ ਉੱਤੇ, ਦੋਸਤਾਂ ਦੇ ਉੱਤੇ, ਪਰ ਮੈਨੂੰ ਹੁਣ ਇੱਥੇ ਇੱਕ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦੀਆਂ ਦੋ ਤਿੰਨ ਲਾਈਨਾਂ ਨੇ, ਉਹ ਮੈਨੂੰ ਯਾਦ ਆ ਰਹੀਆਂ, ਮੈਂ ਤੁਹਾਨੂੰ ਗਾ ਕੇ ਸੁਣਾਉਣਾ ਚਾਹੁੰਦਾ ਹਾਂ। दोस्त क्या खूब वफाओं का सिला देते हैं, हर नए मोड़ पे एक ज़ख्म नया देते हैं। दोस्त क्या खूब वफाओं का सिला देते हैं, हर नए मोड़ पे एक ज़ख्म नया देते हैं। तुमसे तो खैर घड़ी भर की मुलाकात रही, लोग सदियों की मुलाकातें भुला देते हैं, हर नए मोड़ पे एक ज़ख्म नया देते हैं। ਸੋ ਰਾਜੀ ਰਹਿਣ ਸਾਰੇ। ਯਾਨੀ
ਡਾਕਟਰ ਸਾਹਿਬ, ਮਤਲਬ ਹੈਗਾ ਥੋੜ੍ਹਾ ਜਿਹਾ ਗਿਲਾ, ਹੈ ਨਾ, ਉਹਨਾਂ ਲੋਕਾਂ ਲਈ ਜਿਹੜੇ ਮਤਲਬ ਨੇੜੇ ਹੋ ਕੇ ਅਤੇ ਆਪਣੇ, ਹੈ ਨਾ, ਖਿਲਾਫ ਚਲੇ ਜਾਂਦੇ ਆ।
ਗੱਲ ਇਹ ਹੈ ਕਿ ਜਿਹੜਾ ਸੋਸ਼ਲ ਮੀਡੀਆ ਆ, ਇਹ ਸੋਸ਼ਲ ਮੀਡੀਆ ਦੇ ਉੱਤੇ ਜੋ ਕਹਿੰਦੇ ਆ ਵੀ ਚੱਕ ਦੋ ਰੱਖ ਦੋ, ਪੰਪ ਜਿਹੜਾ ਹੁੰਦਾ ਆ ਇਹ ਮਰਵਾ ਦਿੰਦਾ ਆ, ਅਤੇ ਬਸ ਪੰਪ ਤੋਂ ਤੁਸੀਂ ਵੀ ਬਚਿਓ, ਕਿਉਂਕਿ ਮੈਂ ਪੰਪ ਦੇ ਵਿੱਚ ਹੀ ਆ ਕੇ, ਹਾਲਾਂਕਿ ਚਲੋ ਮੇਰੇ ਅੰਦਰ ਜਜ਼ਬਾਤ ਸੀਗੇ, ਪਰ ਜ ਮੈਂ ਤਾਂ ਜਜ਼ਬਾਤੀ ਹੋ ਕੇ ਲੜਦਾ ਸੀ, ਮੈਂ ਪੰਪ 'ਚ ਨਹੀਂ ਆਉਂਦਾ, ਪਰ ਫਿਰ ਵੀ ਜਿਹੜੇ ਲੋਕ ਪੰਪ ਦੇਣ ਦੇਣ
ਪੰਪ ਸਾਨੂੰ ਵੀ ਦਿੰਦੇ ਆ। ਪਰ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਜਦੋਂ ਕੋਈ ਆਪਾਂ ਕੋਈ ਕੰਮ ਕਰ ਰਹੇ ਹਾਂ ਅਤੇ ਉਹਨੂੰ ਬੰਦਾ ਹੌਸਲਾ ਦਿੰਦਾ, ਆਪਾਂ ਨੂੰ ਲੱਗਦਾ ਕਿ ਸ਼ਾਇਦ ਆਪਣੇ ਨਾਲ ਲੋਕ ਖੜ੍ਹੇ ਆ, ਵੀ ਆਪਾਂ ਨੂੰ ਕਹਿੰਦੇ ਬੱਲੇ ਬੱਲੇ, ਸਹੀ ਆ, ਚੱਕ ਦੇ ਫੱਟੇ, ਵਾਹਿਗੁਰੂ ਜੀ ਕਾ ਖਾਲਸਾ ਨਾ, ਵੀ ਆਪਾਂ ਨੂੰ ਲੱਗਦਾ ਕਿ ਸ਼ਾਇਦ ਆਪਣੇ ਪਿੱਛੇ ਲੋਕ ਖੜ੍ਹੇ ਆ, ਕਿ ਆਪਾਂ ਚੰਗਾ ਕਰ ਰਹੇ ਹਾਂ।
ਹਾਂ ਹਾਂਜੀ, ਉਹ ਇਹੀ ਸੋਚ ਕੇ ਮੈਂ ਲੜਾਈ ਸ਼ੁਰੂ ਕੀਤੀ ਸੀਗੀ, ਪਰ ਮੈਨੂੰ ਨਹੀਂ ਪਤਾ ਸੀਗਾ ਵੀ ਕੋਠੇ ਚੜ੍ਹਾ ਕੇ ਪੌੜੀ ਖਿੱਚ ਲੈਣਗੇ। ਅਤੇ ਖੈਰ ਮੈਨੂੰ ਫਿਰ ਵੀ ਕਿਸੇ ਦੇ ਨਾਲ ਕੋਈ ਗੁੱਸਾ ਗਿਲਾ ਨਹੀਂ ਆ। ਮੈਂ ਵਨ ਮੈਨ ਆਰਮੀ ਬਣ ਕੇ ਕੰਮ ਕੀਤਾ ਆ, ਜਿੰਨੀ ਦੇਰ ਕੀਤਾ ਆ, ਨਿਧੜਕ ਹੋ ਕੇ ਕੀਤਾ ਆ, ਨਿਡਰ ਹੋ ਕੇ ਕੀਤਾ ਆ। ਕੋਈ ਕਿਸੇ ਤੋਂ ਕਦੀ ਕੋਈ ਮਾਫੀ ਨਹੀਂ ਮੰਗੀ, ਕੋਈ ਕਿਸੇ ਦੀ ਦਹਿਸ਼ਤ ਨਾ ਡਰ ਕਿਸੇ ਦਾ ਮੰਨਿਆ ਤੇ ਨਾ ਡਰ ਕਿਸੇ ਨੂੰ ਪਾਇਆ। ਜ਼ੁਲਮ ਦੇ ਖਿਲਾਫ ਬੋਲੇ ਆ, ਨਾ ਕਦੀ ਕਿਸੇ ਜਾਤ ਪਾਤ ਧਰਮ ਦੇ ਖਿਲਾਫ ਬੋਲੇ ਆ। ਬੋਲੇ ਆ ਤੇ ਜ਼ੁਲਮ ਦੇ ਖਿਲਾਫ ਬੋਲੇ ਆ। ਜ਼ੁਲਮੀ ਕੋਈ ਵੀ ਹੋ ਸਕਦਾ, ਜ਼ੁਲਮੀ ਦਾ ਨਾ ਕੋਈ ਜਾਤ ਹੁੰਦੀ ਹੈ, ਨਾ ਧਰਮ ਹੁੰਦਾ ਆ ਜੀ।
ਸੋ ਸਾਥੀਓ, ਇਹ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਨਾਲ ਗੱਲਬਾਤ ਕੀਤੀ ਹੈ ਕਿ ਚਲੋ ਅ, ਜਿਵੇਂ ਲੋਕਾਂ ਦੇ ਫੋਨ ਕਾਲ ਆਉਂਦੇ ਆ ਨਾ, ਲੋਕ ਪੁੱਛਦੇ ਆ, ਚਲੋ ਡਾਕਟਰ ਸਾਹਿਬ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇ, ਅ, ਠੀਕ ਆ, ਆਪਣੇ ਬੱਚਿਆਂ ਦੇ ਨਾਲ ਟਾਈਮ ਪਾਸ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਅੱਗੇ ਮੌਕਾ ਮਿਲਿਆ ਤਾਂ ਸਮਾਜ ਲਈ ਜ਼ਰੂਰ ਕੰਮ ਕਰਾਂਗੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।